ਚੰਡੀਗੜ੍ਹ ਵਿੱਚ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਜੇਕਰ ਮਾਲਕ ਕੁਝ ਸਮੇਂ ਲਈ ਘੁਮਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਤੁਰੰਤ ਉਹਨਾਂ ਪਸ਼ੂਆਂ ਨੂੰ ਚੁੱਕ ਲਿਆ ਜਾਂਦਾ ਹੈ, ਪਰ ਜੇਕਰ ਪੰਜ ਹਜ਼ਾਰ ਰੁਪਏ ਮਹੀਨਾਵਾਰ ਉਹ ਦਿੰਦੇ ਰਹਿਣ ਤਾਂ ਕੋਈ ਮੁਸ਼ਕਲ ਨਹੀਂ ਹੈ, ਇਹ ਸਿਲਸਿਲਾ ਚੱਲਦਾ ਆ ਰਿਹਾ ਹੈ। ਪਰ ਹੁਣ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੀ ਮੰਗ ਕੀਤੀ ਜਾ ਰਹੀ ਹੈ। ਦੁੱਧ ਦੇਣ ਵਾਲੇ ਪਸ਼ੂ ਰੱਖਣ ਵਾਲਿਆਂ ਲਈ ਇਹ ਬਹੁਤ ਵੱਡੀ ਔਕੜ ਬਣ ਚੁੱਕੀ ਹੈ, ਉਹ ਮੁਸ਼ਕਲ ਨਾਲ ਪਹਿਲਾਂ ਹੀ ਗੁਜ਼ਾਰਾ ਕਰ ਰਹੇ ਹਨ, ਉਲਟਾ ਉਹਨਾਂ ਤੋਂ ਪ੍ਰਤੀ ਮਹੀਨਾ ਦਸ ਹਜ਼ਾਰ ਦੀ ਮੰਗ ਹੋਣੀ ਸ਼ੁਰੂ ਹੋ ਗਈ ਹੈ, ਜੋ ਉਹਨਾਂ ਦੇ ਵਸੋਂ ਬਾਹਰ ਹੈ। ਸੋਨੂ ਰਾਣਾ ਨੇ ਪ੍ਰੈਸ ਸਾਹਮਣੇ ਬਿਆਨ ਕਰਦਿਆਂ ਦੱਸਿਆ ਕਿ ਮਿੱਠੂ ਸੈਣੀ ਨਾਂ ਦਾ ਇੱਕ ਕੱਚਾ ਮੁਲਾਜ਼ਮ ਹੈ, ਜੋ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ। ਅਸੀਂ ਐਮਸੀ ਦਫ਼ਤਰ ਵਿੱਚ ਵੀ ਇਸ ਬਾਰੇ ਸ਼ਿਕਾਇਤ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਨ੍ਹਾਂ ਦੱਸਿਆ ਕਿ ਸਾਨੂੰ ਆਏ ਦਿਨ ਉਹਨਾਂ ਦੀਆਂ ਵਗਾਰਾਂ ਸਹਿਣੀਆਂ ਪੈਂਦੀਆਂ ਹਨ। ਅੱਜ ਪ੍ਰੈਸ ਸਾਹਮਣੇ ਸੋਨੂ ਰਾਣਾ ਨੇ ਆਪਣੇ ਨਾਲ ਹੋ ਰਹੀ ਧੱਕੇਸ਼ਾਹੀ ਦੀ ਹੱਡ ਬੀਤੀ ਸੁਣਾਈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਸੋਨੂ ਰਾਣਾ ਦੀ ਹੋਈ ਗੱਲਬਾਤ।
ਹਾਂਜੀ ਹਾਂਜੀ ਮੈਂ ਜੀ ਫੈਦਾ ਪਿੰਡ 'ਚ ਰਹਿੰਦਾ ਜੀ, ਤੇ ਜੀ ਮੇਰੇ ਪਾਸ ਜੀ ਦੋ ਚਾਰ ਗਾਏ ਹੈਗੇ ਜੀ। ਤੇ ਜੀ ਮੈਂ ਜੀ ਜਿੱਦਾਂ ਹੀ ਬਾਹਰ ਛੱਡਦਾ ਨਾ ਜੀ, ਮਿੱਠੂ ਸੈਣੀ ਨਾਮ ਦਾ ਬੰਦਾ ਜੀ, ਮੇਹਰ ਸਿੰਘ ਅਸਲੀ ਨਾਮ ਹੈ ਜੀ ਉਹਦਾ ਜੀ। ਤੇ ਜੀ ਉਹ ਜੀ ਪਹਿਲਾਂ ਤਾਂ ਜੀ ਮੇਰੇ ਤੇ ਮੰਥਲੀ ਲੈਂਦਾ ਤਾਂ ਜੀ ਪੰਜ ਹਜ਼ਾਰ ਰੁਪਇਆ ਜੀ, ਤੇ ਜੀ ਹੁਣ ਇਹ ਮੰਗ ਰਿਹਾ ਜੀ ਉਹ ਦਸ ਹਜ਼ਾਰ ਰੁਪਇਆ ਜੀ। ਤੇ ਇਸੀ ਕਰਕੇ ਜੀ ਮੇਰੀ ਜੀ ਉਹ ਗਾਂ ਵੀ ਲੈ ਗਿਆ ਜੀ ਇੱਕ ਚੱਕ ਕੇ ਜੀ। ਤੇ ਜੀ ਮੈਂ ਐਮਸੀ ਦਫ਼ਤਰ 'ਚ ਗਿਆ ਨਾ ਜੀ, ਤੇ ਜੀ ਉਹਨੇ ਜੀ ਮੇਰਾ ਗਲਾ ਫੜਿਆ ਜੀ, ਤੇ ਨਾਲ ਜੀ ਮੈਨੂੰ ਗਾਲਾਂ ਕੱਢੀਆਂ ਜੀ। ਤੇ ਜੀ ਉਹਦੀ ਰਿਕਾਰਡਿੰਗ ਵੀ ਹੈਗੀ ਹੈ ਜੀ ਮੇਰੇ ਪਾਸ ਜੀ। ਜਾਂ ਤਾਂ ਉਹਨੂੰ ਗੱਡੀ ਤੇ ਲਾਇਆ ਜਾਵੇ ਜੀ, ਮਤਲਬ ਇਹ ਗੱਡੀ ਤੇ ਤਾਰ ਕੇ ਜੀ ਗਊਸ਼ਾਲਾ 'ਚ ਬਦਲੀ ਕਰਾ ਦਿਓ ਜੀ। ਭਗਤ ਸਿੰਘ ਜੀ ਮੁੰਸ਼ੀ ਹੈ ਜੀ ਜਿਹੜਾ ਜੀ, ਉਹਨੂੰ ਵੀ ਕਹਿ ਲਿਆ ਜੀ, ਐਮਓਐਚ ਡਾਕਟਰ ਧਾਰੀਵਾਲ ਨੂੰ ਵੀ ਕਹਿ ਲਿਆ ਜੀ ਆਪਾਂ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਥੱਕ ਹਾਰ ਕੇ ਜੀ ਹੁਣ ਜੀ ਆਪਾਂ ਜੀ ਪ੍ਰੈਸ ਕੇ ਸਾਹਮਣੇ ਬਿਆਨ ਦੇ ਰਹੇ ਹਾਂ ਜੀ। ਮੈਂ ਜੀ ਮਿੱਠੂ ਸੈਣੀ ਤੇ ਬਹੁਤ ਜ਼ਿਆਦਾ ਤੰਗ ਹੈ ਜੀ, ਉਹਨੇ ਜੀ ਜੀਣਾ ਹਰਾਮ ਕਰਿਆ ਹੋਇਆ ਹੈ ਜੀ ਮੇਰਾ ਜੀ।
ਮਿੱਠੂ ਸੈਣੀ ਕੌਣ ਹੈ ਤੇ ਕਿਉਂ, ਕਿਹੜੀ ਉਹਦੀ?
ਮਿੱਠੂ ਸੈਣੀ ਜੀ ਇੱਕ ਡੱਡੂ ਮਾਜਰੇ ਤੇ ਆਂਦਾ ਹੈ ਜੀ ਗੱਡੀ ਤੇ, ਕੱਚਾ ਮੁਲਾਜ਼ਮ ਹੈ ਜੀ ਇਹ ਜੀ।
ਅੱਛਾ,
ਹਾਂਜੀ, ਤੇ ਜੀ ਇਹ ਪੈਸੇ ਪੂਸੇ ਇਕੱਠੇ ਕਰਦਾ ਹੈ ਜੀ ਆਪਣੀ ਆਪਣੇ ਪਾਸ ਜੀ। ਜਿਹੜੇ ਜੀ ਉਹ ਹੈਗੇ ਜੀ, ਅਹ, ਮਤਲਬ ਕਿ ਜੀ WhatsApp ਤੇ ਕਾਲਿੰਗ ਹੈ ਜੀ, ਜਿਹੜੀ ਜੀ ਉਹ ਗਾਵਾਂ ਦੀ ਕੰਪਲੇਂਟ ਆਉਂਦੀ ਹੈ ਜੀ, ਸਾਨੂੰ ਭੇਜ ਦਿੰਦਾ ਹੈ ਜੀ, ਉਹ ਵੀ ਸਬੂਤ ਹੈਗਾ ਜੀ ਸਾਡੇ ਕੋਲ ਜੀ। ਇੱਕ ਵਾਰ ਜੀ ਇਹਨਾਂ ਨੇ ਜੀ ਮੱਝਾਂ ਐਂ ਫ੍ਰੀ ਚ ਕੱਢੀ ਤੀ ਜੀ, ਉਹ ਵੀ ਆਪਣੇ ਪਾਸ ਵੀਡੀਓ ਹੈਗੀ ਹੈ ਜੀ। ਤੇ ਜੀ ਮੈਂ ਜੀ ਰਿਕਾਰਡਿੰਗ ਦੇ ਰਿਹਾ ਜੀ ਮਿੱਠੂ ਸੈਣੀ ਦੀ ਜੀ, ਇਹ ਪੈਸੇ ਮੰਗ ਰਿਹਾ ਜੀ ਨਵਨੀਤ ਕੇ ਜਰੀਏ ਜੀ। ਆਪਣੇ ਆਪ ਜੀ ਇਹ ਫੋਨ ਤੇ ਗੱਲ ਨਹੀਂ ਕਰਦਾ ਵੀ ਕਦੇ ਮੇਰੀ ਰਿਪੋਰਟਿੰਗ ਨਾ ਹੋ ਜੇ ਜੀ।
ਯਾਨੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪਹਿਲਾਂ ਵੀ ਉਹ ਪੰਜ ਹਜ਼ਾਰ ਰੁਪਇਆ ਮੰਗਦਾ ਸੀ ਤਾਂ ਤਾਂ ਤੁਸੀਂ ਗ- ਜਿਹੜੀ ਮੱਝਾਂ ਗਾਵਾਂ ਚਰਾਉਂਦੇ ਸੀ, ਹੁਣ ਉਹ ਵੱਧ ਪੈਸੇ ਮੰਗ ਰਹੇ ਆ ਤਾਂ ਤੁਹਾਨੂੰ।
ਹਾਂ, ਹਾਂਜੀ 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 ਸਰ, ਮੇਰੇ ਤੇ ਜੀ ਪਹਿਲਾਂ ਵੀ ਪੰਜ ਹਜ਼ਾਰ ਰੁਪਇਆ ਲੈਂਦਾ ਤਾ ਜੀ ਉਹ ਜੀ। ਤੇ ਜੀ ਕਿ ਸੰਤਾਲੀ ਸੈਕਟਰ 'ਚ ਬੰਦਾ ਹੈ ਜੀ, ਉਹਦੇ ਵੀ ਪੰਜ ਹਜ਼ਾਰ ਰੁਪਇਆ ਲੈਂਦਾ ਤਾ ਜੀ, ਮੋੜੀ ਚੱਕਰਾਂ ਤੇ ਲੈਂਦਾ ਤਾ ਜੀ ਪੰਜ ਹਜ਼ਾਰ ਰੁਪਇਆ ਜੀ। ਹੁਣ ਉਹ ਕਹਿ ਰਿਹਾ ਵੀ ਮੈਨੂੰ ਦਸ ਦਸ ਹਜ਼ਾਰ ਰੁਪਇਆ ਦਿਓ ਜੀ, ਨਾਲੇ ਜੀ ਹੋਰ ਵੀ ਵਗਾਰਾਂ ਬਥੇਰੀਆਂ ਪਾਉਂਦਾ ਜੀ। ਸਰ ਜੀ, ਮੈਂ ਦੁਖੀ ਹਾਂ ਜੀ ਇਸ ਬੰਦੇ ਤੇ।
ਕਿੱਦਾਂ ਦੀ ਵਗਾਰਾ ਪਾਉਂਦਾ ਉਹ?
ਜਿੱਦਾਂ ਜੀ ਬੋਤਲ ਦੇ ਦਿਓ ਜੀ ਮੈਨੂੰ ਜੀ, ਇਹ ਵੀ ਕਾਫੀ ਵਾਰ ਬੋਲਿਆ ਜੀ। WhatsApp calling ਕਰਦਾ ਹੈ ਜੀ, ਉਹਨੂੰ ਪਤਾ ਹੈ ਵੀ ਮੇਰੀ ਰਿਪੋਰਟਿੰਗ ਹੋ ਜਾਏਗੀ ਜੀ। ਇੱਕ ਦੋ ਰਿਪੋਰਟਿੰਗ ਆਪਣੇ ਪਾਸ ਹੈਗੀ ਹੈ ਜੀ, ਜਿਹੜੀ ਜੀ ਮੈਂ ਆਪ ਨੂੰ ਸੁਣਾ ਦਿੰਦਾ ਸਰ ਜੀ।
ਅੱਛਾ, ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪੈਸੇ ਦਿੰਦੇ ਹੋ, ਉਹਦੇ ਕੋਲ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਤੁਸੀਂ ਪੈਸਾ ਦਿੱਤਾ?
ਹਾਂਜੀ, ਜਿਹੜੀ ਜੀ ਇੱਕ ਦੋ ਜੀ ਉਹ ਭੇਜੇ ਹੋਏ ਆ ਜੀ ਆਪਾਂ ਜੀ ਗੂਗਲ ਪੇ ਤੇ ਜੀ, ਉਹ ਵੀ ਮੈਂ ਦੇ ਦਿੰਦਾ ਜੀ ਆਪ ਨੂੰ।
ਕੋਈ ਕੰਪਲੇਂਟ ਕਰੀ ਹੈ ਉਸ ਦੇ ਖਿਲਾਫ?
ਹਾਂਜੀ, ਕਰੀ ਹੈ ਜੀ। ਆਪਾਂ ਜੀ ਐਮਸੀ ਦਫ਼ਤਰ 'ਚ ਵੀ ਗਏ ਆ ਜੀ, ਉਹ ਕਹਿੰਦਾ ਵੀ ਜਿਹਦੇ ਜੋ ਕ- ਹੁੰਦਾ ਹੈ ਕਰ ਲੋ, ਮੈਂ ਇਹਨੂੰ ਕੁਝ ਨਹੀਂ ਵਿਗਾੜ ਸਕਦੇ ਜੀ ਥੱਲੇ ਜੀ। ਇਹਦਾ ਭਤੀਜਾ ਜੀ ਪਤਾ ਨਹੀਂ ਜੀ ਕਾਂਗਰਸ 'ਚ ਪਤਾ ਨਹੀਂ ਕਾਹਦੇ ਵਿੱਚ ਲੱਗਿਆ ਹੋਇਆ ਹੈ ਜੀ, ਉਹਦੀ ਧਮਕੀ ਦਿੰਦਾ ਸਰ ਜੀ ਇਹ।
ਪਤਾ ਹੈ ਕੌਣ ਹੈ ਕਿ ਜਿਹਦੀ ਧਮਕੀ ਦਿੰਦਾ?
ਹਾਂਜੀ, ਪਤਾ ਨਹੀਂ ਐਮਸੀ ਹੈ ਜੀ ਕੋਈ ਮੇਅਰ ਮੋਇਰ ਹੈ ਜੀ।
ਐਮਸੀ ਕੌਣ ਹੈ ਉੱਥੇ, ਕਿਹੜੇ ਸੈਕਟਰ 'ਚ ਹੈ?
ਡੱਡੂ ਮਾਜਰੇ ਦਾ ਹੈ ਜੀ, ਉਹਦਾ ਨਾਮ ਨਹੀਂ ਪਤਾ ਸਰ ਜੀ ਸਾਨੂੰ ਜੀ।
ਜਿਹੜੀ ਤੁਸੀਂ ਸੈਕਟਰ ਦੀ ਗੱਲ ਕਰ ਰਹੇ ਹੋ, ਤੁਸੀਂ ਕਿਹੜੀ ਉਸ 'ਚ ਵਿੱਚ ਜਿਹੜੀ ਮਾਈਆਂ ਕਿਆ ਨਾਮ ਹੈ ਗਈਆਂ ਜਿਹੜੀਆਂ, ਉਹ ਕਿਹੜੇ ਸੈਕਟਰ ਦੀ?
ਹਾਂਜੀ। ਇਹ ਮੈਂ ਸੰਤਾਲੀ ਚ ਰਹਿੰਦਾ ਜੀ, ਫਾਇਦਾ ਪਿੰਡ 'ਚ ਜੀ, ਸੰਤਾਲੀ ਸੈਕਟਰ ਤੇ ਜੀ। ਅੱਜ ਵੀ ਜੀ ਮੇਰੀ ਇੱਕ ਗਾਂ ਲੈ ਕੇ ਗਿਆ ਹੈ ਜੀ ਉਹ ਜੀ ਜ਼ਬਰਦਸਤੀ ਜੀ। ਹੋਰਾਂ ਦੀ ਵੀ ਫਿਰਦੀਆਂ ਰਹਿੰਦੀਆਂ, ਸਾਨੂੰ ਕੋਈ ਮਤਲਬ ਨਹੀਂ ਜੀ।
ਇਹ ਸਮਝਣਾ ਚਾਹ ਰਹੇ ਹਾਂ ਕਿ ਕਿਹੜੇ ਸੈਕਟਰ ਦੇ ਵਿੱਚ ਤੁਹਾਡੀ ਜਿਹੜੀ ਮੱਝਾਂ ਗਾਇਆਂ ਨੇ ਤੇ ਕਿਹੜਾ ਐਮਸੀ ਲੱਗਦਾ ਨਾਮ?
ਮੇਰੀ- ਮੇਰੀ ਹੈ ਜੀ ਪਿੰਡ ਫੈਦਾ ਜੀ, ਸੰਤਾਲੀ ਲੱਗਦਾ ਜੀ ਸਾਨੂੰ ਜੀ। ਉੱਥੇ ਜੀ ਇੱਕ ਦੋ ਗਾਂ ਜੇ ਖੁੱਲ ਜਾਂਦੀ ਹੈ ਨਾ ਜੀ, ਤੇ ਜੀ ਉਹ ਜੱਦੀ ਗੱਡੀ ਲਿਆ ਕੇ ਜੀ ਜੱਦੀ ਚੱਕ ਲੈਂਦਾ ਜੀ।
ਐਮਸੀ ਕੌਣ ਹੈ ਉੱਥੇ ਨਾਮ?
ਐਮਸੀ ਦਾ ਨਹੀਂ ਪਤਾ ਸਰ ਜੀ।
ਠੀਕ।